ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਫਿਰ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ, ਸਾਡੀ ਜ਼ਿੰਦਗੀ ਨੂੰ ਬਦਲ ਦੇਣ ਵਾਲੀ ਹੈ। ਤਾਂ ਅੱਜ ਦੀ ਵੀਡੀਓ ਨੂੰ ਪੂਰਾ ਸੁਣਨਾ, ਖਾਸ ਕਰਕੇ ਮੇਰੀਆਂ ਭੈਣਾਂ, ਬੀਬੀਆਂ, ਭਾਵ ਕਿ ਔਰਤਾਂ, ਉਹ ਅੱਜ ਦੀ ਵੀਡੀਓ ਨੂੰ ਪੂਰਾ ਸੁਣ ਲੈਣ ਅਤੇ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਰੋਟੀ ਪਕਾਉਣ ਦੇ ਵੇਲੇ ਜਾਂ ਰੋਟੀ ਖਾਣ ਦੇ ਵੇਲੇ ਇਸ ਸ਼ਬਦ ਦਾ ਜਾਪ, ਇਸ ਨਾਮ ਦਾ ਜਾਪ ਕਰਨ ਦੇ ਨਾਲ ਸਾਡੇ ਕਈ ਪ੍ਰਕਾਰ ਦੇ ਦੁੱਖ, ਰੋਗ, ਦਲਿੱਦਰ ਕੱਟੇ ਜਾਂਦੇ ਹਨ। ਜਨਮਾਂ ਜਨਮਾਂ ਦੀ ਗਰੀਬੀ, ਜਨਮਾਂ ਜਨਮਾਂ ਦੇ ਪਾਪ ਬਖਸ਼ੇ ਜਾਂਦੇ ਹਨ। ਤਾਂ ਉਹ ਕਿਹੜਾ ਨਾਮ ਹੈ, ਇਹ ਦੱਸਣ ਤੋਂ ਪਹਿਲਾਂ ਆਪ ਜੀ ਦੇ ਨਾਲ ਗੁਰ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਇਸ ਸਾਖੀ ਨੂੰ ਬੜੇ ਹੀ ਪਿਆਰ ਦੇ ਨਾਲ ਸੁਣਨਾ, ਕਿਉਂਕਿ ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਸਾਖੀ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਦੀ ਹੈ। ਕਹਿੰਦੇ ਮੇਰੇ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ। ਤਾਂ ਕਹਿੰਦੇ ਉਸ ਵੇਲੇ ਬਾਦਸ਼ਾਹ ਅਕਬਰ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਆਇਆ। ਸਿੱਖ ਸੇਵਾਦਾਰਾਂ ਨੂੰ ਬੇਨਤੀ ਕੀਤੀ ਕਿ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਮਿਲਣਾ ਚਾਹੁੰਦੇ ਹਾਂ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਤਾਂ ਕਹਿੰਦੇ ਗੁਰੂ ਦੀ ਮਰਿਆਦਾ ਦੇ ਅਨੁਸਾਰ ਬਾਦਸ਼ਾਹ ਅਕਬਰ ਨੂੰ ਬਾਹਰੋਂ ਹੀ ਕਹਿ ਕੇ ਮੋੜ ਦਿੱਤਾ, ਬਾਹਰੋਂ ਹੀ ਕਹਿ ਦਿੱਤਾ ਕਿ ਭਾਈ ਪਹਿਲਾਂ ਲੰਗਰ ਛਕੋ, ਲੰਗਰ ਛਕਣ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਸਕਦੇ ਹੋ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਮਿਲ ਸਕਦੇ ਹੋ। ਕਹਿੰਦੇ ਹੁਣ ਇੱਧਰ ਬਾਦਸ਼ਾਹ ਅਕਬਰ ਜੋ ਕਿ ਛੱਤੀ ਪ੍ਰਕਾਰ ਦੇ ਭੋਜਨ ਛਕਦਾ ਸੀ, ਉਹਨੂੰ ਪੰਗਤ ਦੇ ਵਿੱਚ ਬੈਠ ਕੇ ਭੋਜਨ ਛਕਣਾ, ਪ੍ਰਸ਼ਾਦਾ ਛਕਣਾ ਅਜੀਬ ਜਿਹਾ ਲੱਗਿਆ। ਉਹਨੇ ਆਪਣੀ ਬਾਦਸ਼ਾਹੀ ਦੇ ਹੰਕਾਰ ਦੇ ਵਿੱਚ ਕਿਹਾ ਕਿ ਨਹੀਂ, ਮੈਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਨਹੀਂ ਛਕ ਸਕਦਾ, ਕਿਉਂਕਿ ਮੈਂ ਤਾਂ ਛੱਤੀ ਪ੍ਰਕਾਰ ਦੇ ਭੋਜਨ ਛਕਣ ਵਾਲਾ ਹਾਂ। ਉੱਤੋਂ ਬਾਦਸ਼ਾਹ ਦੇ ਸਿਪਾਹੀਆਂ ਨੇ ਬਾਦਸ਼ਾਹ ਨੂੰ ਕਿਹਾ ਕਿ ਬਾਦਸ਼ਾਹ, ਗੁਰੂ ਘਰ ਦੇ ਲੰਗਰ ਦੇ ਵਿੱਚ ਸਿਰਫ ਸੁੱਕੀਆਂ ਰੋਟੀਆਂ ਅਤੇ ਦਾਲ ਹੁੰਦੀ ਹੈ। ਬਾਦਸ਼ਾਹ ਨੇ ਬਿਲਕੁਲ ਮਨ੍ਹਾ ਕਰ ਦਿੱਤਾ। ਪਰ ਕਹਿੰਦੇ ਇੱਧਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੀ ਕਹਿ ਦਿੱਤਾ ਕਿ ਜੇਕਰ ਭਾਈ ਦਰਸ਼ਨ ਕਰਨੇ ਹਨ, ਮਿਲਣਾ ਹੈ, ਤਾਂ ਪਹਿਲਾਂ ਲੰਗਰ ਛਕਣਾ ਪੈਣਾ ਹੈ। ਤਾਂ ਕਹਿੰਦੇ ਫਿਰ ਅਕਬਰ ਨੂੰ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਣਾ ਪਿਆ। ਪਰ ਕਹਿੰਦੇ ਜਦੋਂ ਪੰਗਤ ਦੇ ਵਿੱਚ ਬੈਠ ਕੇ ਗੁਰੂ ਘਰ ਦਾ ਲੰਗਰ ਛਕਿਆ ਤਾਂ ਲੰਗਰ ਛਕਣ ਤੋਂ ਬਾਅਦ ਬਾਦਸ਼ਾਹ ਅਕਬਰ ਦੇ ਲੰਗਰ ਬਾਰੇ ਵਿਚਾਰ ਹੀ ਬਦਲ ਗਏ।
ਅਕਬਰ ਕਹਿਣ ਲੱਗਾ ਕਿ ਮੈਨੂੰ ਅੱਜ ਤੱਕ ਆਪਣੇ ਛੱਤੀ ਪ੍ਰਕਾਰ ਦੇ ਭੋਜਨਾਂ ਦੇ ਵਿੱਚੋਂ ਇਹ ਸਵਾਦ ਨਹੀਂ ਆਇਆ ਜੋ ਗੁਰੂ ਘਰ ਦੀਆਂ ਸੁੱਕੀਆਂ ਰੋਟੀਆਂ ਅਤੇ ਦਾਲ ਦੇ ਵਿੱਚੋਂ ਆਇਆ। ਬਾਦਸ਼ਾਹ ਨੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੇ ਘਰ ਦਾ ਲੰਗਰ ਇੰਨਾ ਇੰਨਾ ਅਨੋਖਾ ਹੈ ਕਿ ਅੱਜ ਤੱਕ ਇਹੋ ਜਿਹਾ ਸਵਾਦ ਮੈਂ ਕਿਤੇ ਨਹੀਂ ਚੱਖਿਆ। ਇਸ ਕਰਕੇ ਮੈਂ ਲੰਗਰ ਦੇ ਨਾਮ ਕੁਝ ਜ਼ਮੀਨ ਕਰਨੀ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਉਸ ਜ਼ਮੀਨ ਦੇ ਵਿੱਚ ਖੇਤੀ ਕਰਕੇ ਅਨਾਜ ਉਗਾਇਆ ਜਾਵੇ ਅਤੇ ਇਹ ਗੁਰੂ ਘਰ ਦਾ ਲੰਗਰ ਉਸ ਅਨਾਜ ਤੋਂ ਚੱਲੇ। ਕਹਿੰਦੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮੁਸਕਰਾ ਕੇ ਕਹਿਣ ਲੱਗੇ, ਬਾਦਸ਼ਾਹ, ਜੇਕਰ ਅਸੀਂ ਤੇਰੀ ਦਿੱਤੀ ਹੋਈ ਜ਼ਮੀਨ ਦੇ ਵਿੱਚ ਅਨਾਜ ਉਗਾ ਕੇ ਇੱਥੇ ਲੰਗਰ ਲਗਾਉਣ ਲੱਗੇ, ਫਿਰ ਇਹ ਸਵਾਦ ਨਹੀਂ ਰਹਿਣਾ ਇਹਦੇ ਵਿੱਚ ਜਿਹੜਾ ਅੱਜ ਸਵਾਦ ਤੂੰ ਚੱਖਿਆ ਹੈ। ਤਾਂ ਕਹਿੰਦੇ ਬਾਦਸ਼ਾਹ ਕਹਿਣ ਲੱਗਾ, ਮੈਂ ਕੁਝ ਸਮਝਿਆ ਨਹੀਂ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਮਝਾਇਆ, ਇਸ ਲੰਗਰ ਦੇ ਵਿੱਚ ਇੰਨਾ ਸਵਾਦ ਇਸ ਕਰਕੇ ਹੈ ਕਿਉਂਕਿ ਇਹ ਲੰਗਰ ਮੇਰੇ ਸਿੱਖਾਂ ਦੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਚੱਲਦਾ ਹੈ। ਪਾਤਸ਼ਾਹ ਕਹਿੰਦੇ ਕਿ ਜਦੋਂ ਉਹ ਦੋ ਖੱਤੇ ਕਣਕ ਬੀਜਣੀ ਸ਼ੁਰੂ ਕਰਦਾ ਹੈ, ਉਦੋਂ ਵੀ ਉਹਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲਦਾ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਤੇਰਾ ਹੀ ਆਸਰਾ, ਸਤਿਨਾਮ ਵਾਹਿਗੁਰੂ ਕਹਿੰਦੇ ਹਨ। ਵਾਹਿਗੁਰੂ ਵਾਹਿਗੁਰੂ ਕਰਦਿਆਂ ਉਹ ਕਣਕ ਦਾ ਛੱਟਾ ਦਿੰਦੇ ਹਨ, ਬੀਜ ਬੀਜਦੇ ਹਨ। ਫਿਰ ਵਾਹਿਗੁਰੂ ਕਹਿੰਦਿਆਂ ਹੋਇਆਂ ਉਹ ਆਪਣੀ ਖੇਤੀ ਦੀ ਸਾਂਭ ਸੰਭਾਲ ਕਰਦੇ ਹਨ। ਜਦੋਂ ਕਣਕ ਨੂੰ ਵੱਢਿਆ ਜਾਂਦਾ ਹੈ, ਉਦੋਂ ਵੀ ਗੁਰੂ ਉਦੋਂ ਵੀ ਗੁਰੂ ਗੁਰੂ ਕਰਕੇ ਕਣਕ ਵੱਢੀ ਜਾਂਦੀ ਹੈ। ਉਦੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਵਾਢੀ ਕੀਤੀ ਜਾਂਦੀ ਹੈ। ਫਿਰ ਜਦੋਂ ਉਹ ਅਨਾਜ ਘਰ ਦੇ ਵਿੱਚ ਲਿਆਂਦਾ ਜਾਂਦਾ ਹੈ, ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਜਦੋਂ ਉਹ ਅਨਾਜ ਆਪਣੇ ਭੜੋਲੇ ਦੇ ਵਿੱਚ ਪਾਇਆ ਜਾਂਦਾ ਹੈ, ਉਦੋਂ ਵੀ ਵਾਹਿਗੁਰੂ ਜੀ ਦਾ ਨਾਮ ਜਪਿਆ ਜਾਂਦਾ ਹੈ। ਆਪਣੇ ਭੜੋਲੇ ਦੇ ਵਿੱਚ ਪਾਉਣ ਤੋਂ ਪਹਿਲਾਂ ਗੁਰੂ ਕੇ ਲੰਗਰਾਂ ਦੇ ਵਾਸਤੇ ਦਸਵੰਧ ਕੱਢਿਆ ਜਾਂਦਾ ਹੈ। ਮੇਰੇ ਸਿੱਖ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਦਸਵੰਧ ਕੱਢਦੇ ਹਨ। ਫਿਰ ਜਦੋਂ ਉਹ ਅਨਾਜ ਗੁਰੂ ਘਰ ਦੇ ਵਿੱਚ ਲੈ ਕੇ ਆਉਂਦੇ ਹਨ, ਉਦੋਂ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਲੈ ਕੇ ਆਉਂਦੇ ਹਨ। ਇੱਥੇ ਆ ਕੇ ਜਦੋਂ ਉਹ ਅਨਾਜ ਪੱਕਦਾ ਹੈ, ਉਹ ਪਕਾਉਣ ਵੇਲੇ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹਨ। ਜਦੋਂ ਉਹ ਅੰਨ ਪਾਣੀ ਨੂੰ ਬਾਲਟੀਆਂ ਦੇ ਵਿੱਚ ਪਾ ਕੇ ਛਕਾਇਆ ਜਾਂਦਾ ਹੈ, ਉਦੋਂ ਵੀ ਮੇਰੇ ਸਿੱਖ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹਨ। ਇਸ ਕਰਕੇ ਇਸ ਲੰਗਰ ਦਾ ਸਵਾਦ ਤੈਨੂੰ ਇੰਨਾ ਵਧੀਆ ਲੱਗਾ, ਇੰਨਾ ਅਨੋਖਾ ਲੱਗਾ।
ਇਹ ਸਾਖੀ ਆਪ ਜੀ ਨੂੰ ਸੁਣਾਉਣ ਦਾ ਮਕਸਦ ਇਹੀ ਸੀ ਕਿ ਜਦੋਂ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਤਾਂ ਉਹ ਭੋਜਨ ਪ੍ਰਸ਼ਾਦੇ ਦੀ ਤਾਕਤ, ਸਵਾਦ ਸਭ ਕੁਝ ਕਿਤੇ ਜ਼ਿਆਦਾ ਵੱਧ ਜਾਂਦਾ ਹੈ ਅਤੇ ਉਹ ਭੋਜਨ ਪ੍ਰਸ਼ਾਦਾ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿ ਜਾਂਦਾ, ਉਹ ਤਾਂ ਅੰਮ੍ਰਿਤ ਰੂਪੀ ਭੋਜਨ ਬਣ ਜਾਂਦਾ ਹੈ। ਫਿਰ ਜਿਸ ਵੀ ਜੀਅ ਦੇ ਅੰਦਰ ਉਹ ਭੋਜਨ ਰੂਪੀ ਅੰਮ੍ਰਿਤ ਜਾਂਦਾ ਹੈ, ਉਸ ਜੀਅ ਦੇ ਅੰਦਰ ਕਈ ਦੁੱਖ ਰੋਗ ਠੀਕ ਹੁੰਦੇ ਹਨ, ਉਹਦੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਠੀਕ ਹੁੰਦੀਆਂ ਹਨ। ਤਾਂ ਇਸ ਕਰਕੇ ਆਪਾਂ ਵੀ ਆਪਣੇ ਘਰ ਦੇ ਵਿੱਚ ਜਦੋਂ ਹੀ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਜੇਕਰ ਗੁਰਬਾਣੀ ਦਾ ਪਾਠ ਕੰਠ ਨਹੀਂ ਤਾਂ ਤੁਸੀਂ ਕੋਈ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹੋ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਸਕਦੇ ਹੋ, ਪਰ ਸਭ ਤੋਂ ਵਧੀਆ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਈਏ ਅਤੇ ਖਾਣ ਲੱਗਿਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ, ਆਪ ਜੀ ਨੇ ਇਹ ਸੁੰਦਰ ਭੋਜਨ ਪ੍ਰਸ਼ਾਦਾ ਸਾਨੂੰ ਬਖਸ਼ਿਆ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਭੋਜਨ ਪ੍ਰਸ਼ਾਦਾ ਅਸੀਂ ਖਾ ਰਹੇ ਹਾਂ, ਤੁਹਾਡੀ ਕਿਰਪਾ ਨਾਲ ਹੀ ਪਚਾ ਰਹੇ ਹਾਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਹੋਵੇ ਤਾਂ ਅੰਨ ਦਾ ਟੁਕੜਾ ਸਾਡੇ ਅੰਦਰ ਜਾ ਸਕਦਾ ਹੈ। ਕਈ ਵਾਰ ਬੁਰਕੀ ਤੋੜੀ ਤੜਾਈ ਹੱਥ ਵਿੱਚ ਰਹਿ ਜਾਂਦੀ ਹੈ, ਉਹਨੂੰ ਖਾਣ ਦਾ ਹੁਕਮ ਵੀ ਨਹੀਂ ਹੁੰਦਾ, ਕਿਉਂਕਿ ਸਭ ਕੁਝ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਹੈ। ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਹੈ, ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ ਅਤੇ ਜਦੋਂ ਰੋਟੀ ਪਕਾਉਣੀ ਹੈ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਕੇ ਪਕਾਉਣੀ ਹੈ। ਪਕਾਉਂਦਿਆਂ ਹੋਇਆਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਿਣਾ ਹੈ। ਫਿਰ ਖਾਣ ਵੇਲੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਜਦੋਂ ਆਪਾਂ ਭੋਜਨ ਪ੍ਰਸ਼ਾਦ ਘਰ ਦੇ ਜੀਆਂ ਨੂੰ ਛਕਾਉਂਦੇ ਹਾਂ, ਉਦੋਂ ਵੀ ਮਨ ਦੇ ਵਿੱਚ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਇਹ ਕੰਮ ਤੁਸੀਂ ਲਗਾਤਾਰ ਕਰਕੇ ਦੇਖ ਲਓ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਹਨ ਕਿ ਸਾਡੇ ਘਰ ਦੇ ਵਿੱਚ ਜੀਆਂ ਨੂੰ ਗੁੱਸਾ ਬਹੁਤ ਆਉਂਦਾ ਹੈ, ਆਲਸ ਬਹੁਤ ਹੈ, ਸਾਡੇ ਘਰ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਜਦੋਂ ਅਸੀਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਬਣਾਉਂਦੇ ਹਾਂ, ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਬਣਾਉਂਦੇ ਹਾਂ, ਕਿਉਂਕਿ ਵਾਹਿਗੁਰੂ ਜੀ ਦਾ ਨਾਮ ਐਸੀ ਦਵਾਈ ਹੈ ਜਿਹਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਕਸ਼ਟ ਕੱਟੇ ਜਾਂਦੇ ਹਨ। ਪਰ ਅਸੀਂ ਅਣਜਾਣ ਹਾਂ, ਅਸੀਂ ਹੋਰਾਂ ਪਾਸੇ ਤੁਰੇ ਫਿਰਦੇ ਹਾਂ, ਘਰ ਦਾ ਖਜ਼ਾਨਾ ਛੱਡ ਕੇ ਬਾਹਰ ਹੱਥ ਅੱਡਦੇ ਫਿਰਦੇ ਹਾਂ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਰੂਪੀ ਖਜ਼ਾਨਾ ਸਾਨੂੰ ਬਖਸ਼ਿਆ ਹੈ। ਮਹਾਂਪੁਰਖ ਜੀ ਕਹਿੰਦੇ ਹਨ, ਗੁਰਬਾਣੀ ਰੂਪੀ ਉਹ ਸਮੁੰਦਰ ਹੈ ਜਿਹਦੇ ਵਿੱਚ ਕੋਈ ਮਨੁੱਖ ਜਿੰਨੀ ਗਹਿਰਾਈ ਦੇ ਨਾਲ ਡੁਬਕੀ ਲਗਾਵੇਗਾ, ਓਨਾ ਹੀ ਕੀਮਤੀ ਮੋਤੀ ਕੱਢ ਕੇ ਲੈ ਆਵੇਗਾ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਗੁਰੂ ਦਾ ਗਿਆਨ ਜਿੰਨਾ ਹੀ ਆਪਾਂ ਹਾਸਲ ਕਰੀਏ ਘੱਟ ਹੈ। ਜਿਵੇਂ ਜਿਵੇਂ ਗੁਰੂ ਦਾ ਗਿਆਨ ਹਾਸਲ ਕਰਦੇ ਜਾਵਾਂਗੇ, ਤਿਉਂ-ਤਿਉਂ ਜ਼ਿੰਦਗੀ ਦੇ ਦੁੱਖ ਕਸ਼ਟ ਦੂਰ ਹੁੰਦੇ ਜਾਣਗੇ। ਤੇ ਫਿਰ ਆਓ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਅਤੇ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ ਜਾਂ ਫਿਰ ਖਾਣਾ ਹੈ, ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੇ ਅੰਦਰ ਦਿਨਾਂ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।